ਦੇ ਲੋਹਗੜ੍ਹ ਚੌਕ ਦੇ ਵਿੱਚ ਹਿੰਦੁਸਤਾਨ ਬਸਤੀ ਦੇ ਲੋਕਾਂ ਦੇ ਵੱਲੋਂ ਦੇਰ ਸ਼ਾਮ ਸੜਕ ਜਾਮ ਕਰਕੇ ਬਿਜਲੀ ਵਿਭਾਗ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ 3 ਦਿਨਾਂ ਤੋਂ ਨਾ ਤਾਂ ਸਾਡੇ ਘਰਾਂ ਦੇ ਵਿੱਚ ਬਿਜਲੀ ਆ ਰਹੀ ਹੈ ਤੇ ਨਾ ਹੀ ਸਾਡੇ ਘਰਾਂ ਦੇ ਵਿੱਚ ਪਾਣੀ ਆ ਰਿਹਾ ਹੈ। ਗਰਮੀ ਦੇ ਮੌਸਮ ਦੇ ਚਲਦੇ ਬਹੁਤ ਬੁਰਾ ਹਾਲ ਹੋਇਆ ਪਿਆ ਹੈ। ਪਾਣੀ ਨੂੰ ਲੈ ਕੇ ਬੱਚੇ ਤਰਾਈ-ਤਰਾਈ ਕਰ ਰਹੇ ਹਨ। ਪੀਣ ਨੂੰ ਘਰਾਂ ਦੇ ਵਿੱਚ ਪਾਣੀ ਤੱਕ ਨਹੀਂ ਹੈ ਤੇ ਪਾਣੀ ਦੇ ਬਗੈਰ ਤੁਹਾਨੂੰ ਪਤਾ ਹੈ ਕੋਈ ਜ਼ਿੰਦਗੀ ਨਹੀਂ। ਕਈ ਵਾਰ ਸਰਕਾਰੀ ਅਧਿਕਾਰੀਆਂ ਨੂੰ ਵੀ ਇਸ ਬਾਰੇ ਸ਼ਿਕਾਇਤ ਕਰ ਚੁੱਕੇ ਹਾਂ ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਬਿਜਲੀ ਮੁਲਾਜ਼ਮ ਆ ਕੇ ਜੋੜ ਕੱਸ ਕੇ ਚਲੇ ਜਾਂਦੇ ਨੇ, ਪਿੱਛੋਂ ਫਿਰ ਬੱਤੀ ਚਲੀ ਜਾਂਦੀ ਹੈ, ਪਰ ਕੋਈ ਇਸ ਦਾ ਸਹੀ ਹੱਲ ਨਹੀਂ ਕੱਢਿਆ ਜਾ ਰਿਹਾ। 3 ਦਿਨ ਤੋਂ ਬਿਜਲੀ ਪਾਣੀ ਤੋਂ ਮੁਹਤਾਜ ਹੋ ਕੇ ਬੈਠੇ ਹਾਂ, ਜਿਸ ਦੇ ਚਲਦੇ ਸਾਨੂੰ ਸੜਕ ਜਾਮ ਕਰਕੇ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ।
ਹਰਜੀਤ। ਅਸੀਂ ਇੱਥੇ ਤਾਂ ਕਰਕੇ ਇਕੱਠੇ ਹੋਏ ਆ। ਅੱਜ 3 ਦਿਨ ਹੋ ਗਿਆ, ਨਾ ਬੱਤੀ ਨਾ ਪਾਣੀ। ਇੰਨੀ ਮੁਸ਼ਕਲ ਅਸੀਂ ਆਪਣੇ ਘਰਾਂ 'ਚ ਗੁਜ਼ਾਰਾ ਕਰਨ, ਨਿੱਕੇ ਨਿੱਕੇ ਬੱਚੇ ਗਰਮੀਆਂ ਦੇ ਵਿੱਚ ਵੇਖ ਕਿਸ ਤਰ੍ਹਾਂ ਡੇ ਨੇ ਹੈਂ। ਅੱਜ 3 ਦਿਨ ਹੋ ਗਏ, ਪਾਣੀ ਤੋਂ ਬਗੈਰ ਅਸੀਂ ਗੁਜ਼ਾਰਾ ਕਰਨ ਡੇ ਆ। ਕਿਸ ਤਰ੍ਹਾਂ ਹੀ ਕਰੀਏ ਗੁਜ਼ਾਰਾ? ਕਿੰਨੀ ਦੂਰੋਂ ਜਾ ਕੇ ਤਰਲਿਆਂ ਨਾਲ ਪਾਣੀ ਲਿਆਉਣ ਡੇ ਆ। ਕਦੀ ਕਿਸੇ ਦੇ ਘਰੋਂ ਲਿਆਂਦੇ, ਕੋਈ ਕਿਸੇ ਦੇ ਘਰੋਂ ਲਿਆਂਦੇ, ਕੋਈ ਸੁਣਾਈ ਨਹੀਂ ਕਰਨ ਡਿਆ ਸਾਡੀ। ਤੇ ਗਏ ਬਿਜਲੀ ਬੋਰਡ ਸਾਰੇ ਆਪਣੇ ਬੰਦੇ ਸਾਡੇ ਗਏ ਨੇ, ਮਹੱਲੇ ਦੇ ਸਾਰੇ ਗਏ ਨੇ, ਬੁੱਢੀਆਂ ਗਈਆਂ ਨੇ, ਕਿਸੇ ਨੇ ਸੁਣਾਈ ਨਹੀਂ ਸਾਡੀ ਕੀਤੀ। ਆਂਦੇ ਨੇ, 2 ਮਿੰਟ ਤਾਰ ਜੋੜਦੇ ਨੇ, 5 ਮਿੰਟ ਬੱਤੀ ਦਿੰਦੇ, ਫਿਰ ਬੰਦ ਕਰ ਦਿੰਦੇ ਨੇ। ਸਾਨੂੰ 2 ਘੰਟੇ ਹੋ ਗਏ ਇੱਥੇ ਬੈਠੇ ਦੇ ਨੂੰ।
ਬਿਜਲੀ ਘਰ ਜਾਂਦੇ, ਗਾਲਾਂ ਕੱਢਦੇ ਨਾਲ।
ਕੋਈ ਨਾ ਬਿਜਲੀ ਘਰ ਜਾਈਏ ਤਾਂ ਅੱਗੋਂ ਬੋਲਦੇ ਨੇ। ਅਸੀਂ ਕੀ ਕਰੀਏ? ਸਾਡੀ ਸੁਣਿਆ ਨਹੀਂ ਆਇਆ ਵੀ, ਨਾ ਸਾਨੂੰ ਕਿਸੇ ਨੇ ਆਣ ਕੇ ਪੁੱਛਿਆ ਵਾ, ਨਾ ਕਿਸੇ ਨੇ ਸਾਨੂੰ ਕਿਹਾ ਕਿ ਤੁਸੀਂ ਗਰਮੀ 'ਚ ਬੈਠੇ ਹੋ, ਕੀ ਗੱਲ ਹੈ ਕੀ ਨਹੀਂ। ਕਿਸੇ ਨੇ ਨਹੀਂ ਆਣ ਕੇ ਪੁੱਛਿਆ।
ਕੀ ਮੰਗ ਕਰਦੇ?
ਅਸੀਂ ਮੰਗ ਇਹੋ ਕਰਨੇ, ਸਾਨੂੰ ਬੱਤੀ ਚਾਹੀਦੀ, ਪਾਣੀ ਚਾਹੀਦਾ। ਬੱਚੇ ਨਿੱਕੇ ਨਿੱਕੇ ਨਹਾਉਣ ਧੋਣ ਤੋਂ ਬੈਠੇ ਨੇ, ਸਾਰਾ ਕੁਝ। ਅਸੀਂ ਰੋਟੀ ਪਾਣੀ ਵੀ ਤਾਂ ਹੀ ਪਕਾਵਾਂਗੇ ਜੇ ਪਾਣੀ ਹੋਏਗਾ ਤੇ।